ਹਾਂਜੀ, ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਪੜਾਂਗੇ ਸਟੋਰੀ ਪਿਆਰ ਦੀ ਕੋਈ ਜਾਤ ਨਹੀਂ ਹੁੰਦੀ। ਸਟੋਰੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜ਼ੋਰਾਵਰ ਉਦੋਂ ਮਸਾਂ ਦਸ ਬਾਰਾਂ ਕੁ ਸਾਲਾਂ ਦਾ ਹੋਣਾ, ਜਦ ਉਸ ਦਾ ਬਾਪੂ ਅਰਜਨ ਸਿੰਘ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਦੁਬਈ ਆ ਗਿਆ ਸੀ। ਅਰਜਨ ਸਿੰਘ ਦੀ ਦੁਬਈ 'ਚ ਟਰੱਕਾਂ ਤੇ ਗੱਡੀਆਂ ਦੀ ਰਿਪੇਅਰਿੰਗ ਵਰਕਸ਼ਾਪ ਸੀ। ਛੋਟੀ ਉਮਰੇ ਹੀ ਮਾਂ-ਬਾਪ ਦਾ ਸਾਇਆ ਸਿਰ ਉੱਤੋਂ ਉੱਠ ਜਾਣ ਕਾਰਨ ਜ਼ਿੰਦਗੀ ਦੇ ਸਾਰੇ ਰੰਗ ਢੰਗ ਦੇਖ ਲੈਣ ਵਾਲਾ ਅਰਜਨ ਸਿੰਘ ਚੜ੍ਹਦੀ ਉਮਰੇ ਹੀ ਲੇਬਰ 'ਚ ਦੁਬਈ ਆ ਗਿਆ ਸੀ। ਬਚਪਨ ਤੋਂ ਹੀ ਉਸ ਦਾ ਰੁਝਾਨ ਜ਼ਿਆਦਾ ਵੱਡੀਆਂ ਗੱਡੀਆਂ ਵੱਲ ਹੋਣ ਕਰਕੇ ਉਸ ਨੇ ਲੇਬਰ ਦਾ ਕੰਮ ਛੱਡ ਕੇ ਆਪਣੇ ਇੱਕ ਪੰਜਾਬੀ ਬੰਦੇ ਕੋਲ ਟਰੱਕਾਂ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਉਸ ਦੀ ਮਿਹਨਤ ਤੇ ਲਗਨ ਨਾਲ ਉਹ ਕੁਝ ਸਾਲਾਂ 'ਚ ਹੀ ਆਪਣੇ ਕੰਮ 'ਚ ਹੰਢਿਆ ਹੋਇਆ ਕਾਰੀਗਰ ਬਣ ਗਿਆ ਸੀ। ਕਿਸੇ ਵੀ ਗੱਡੀ ਦੇ ਚੱਲਦੇ ਇੰਜਣ ਦੀ ਆਵਾਜ਼ ਸੁਣ ਕੇ ਉਹ ਉਸ ਦੇ ਵਿੱਚ ਖਰਾਬੀ ਦੱਸ ਦਿੰਦਾ ਸੀ। ਆਪਣੇ ਮਾਲਕ ਕੋਲ ਦਸ ਸਾਲ ਕੰਮ ਸਿੱਖਣ ਤੇ ਕਰਦੇ ਰਹਿਣ ਤੋਂ ਬਾਅਦ ਉਸ ਦੇ ਮਨ 'ਚ ਆਪਣੀ ਵਰਕਸ਼ਾਪ ਖੋਲ੍ਹਣ ਦਾ ਖਿਆਲ ਆਇਆ, ਜਿਸ ਨੂੰ ਉਸਨੇ ਆਪਣੇ ਮਾਲਕ ਬਘੇਲ ਸਿੰਘ ਨਾਲ ਸ਼ੇਅਰ ਕੀਤਾ। ਅਗਲੇ ਸਾਲ ਹੀ ਉਸਨੇ ਬਘੇਲ ਸਿੰਘ ਦੀ ਮਦਦ ਨਾਲ ਆਪਣੀ ਵਰਕਸ਼ਾਪ ਸ਼ੁਰੂ ਕਰ ਲਈ। ਦੇਖਦੇ ਹੀ ਦੇਖਦੇ ਉਸਦਾ ਕੰਮ ਵੀ ਸੋਹਣਾ ਚੱਲ ਪਿਆ। ਚਾਰ ਪੈਸੇ ਵੀ ਜੁੜਨ ਲੱਗੇ ਤਾਂ ਉਸਨੇ ਪਿੰਡ ਆਪਣਾ ਘਰ ਪਾਇਆ ਤੇ ਵਿਆਹ ਕਰਵਾਇਆ। ਜਿੰਨਾ ਅਰਜਨ ਸਿੰਘ ਆਪ ਸਮਝਦਾਰ ਤੇ ਸਿਆਣਾ ਸੀ, ਓਨੀ ਹੀ ਉਸਨੂੰ ਘਰਵਾਲੀ ਸਿਆਣੀ ਮਿਲੀ ਸੀ, ਚਰਨਜੀਤ ਕੌਰ।
ਵਿਆਹ ਤੋਂ ਸਾਲ ਕੁ ਬਾਅਦ ਅਰਜਨ ਦੇ ਘਰ ਮੁੰਡੇ ਨੇ ਜਨਮ ਲਿਆ, ਜਿਸ ਦਾ ਨਾਮ ਉਸਨੇ ਜ਼ੋਰਾਵਰ ਸਿੰਘ ਰੱਖਿਆ। ਅੱਜ ਅਰਜਨ ਆਪਣੀ ਘਰਵਾਲੀ ਦੇ ਨਾਲ ਆਪਣੇ ਪੁੱਤ ਦਾ ਸਕੂਲ 'ਚ ਦਾਖਲਾ ਕਰਵਾਉਣ ਆਇਆ ਸੀ। ਅਗਲੇ ਦਿਨ ਸਵੇਰੇ ਸਾਝਰੇ ਜ਼ੋਰਾਵਰ ਨੂੰ ਉਸਦੀ ਮੰਮੀ ਨੇ ਸਕੂਲ ਜਾਣ ਲਈ ਉਠਾ ਦਿੱਤਾ। ਜਦ ਘਰ ਦੇ ਬਾਹਰ ਸਕੂਲ ਦੀ ਬੱਸ ਆ ਕੇ ਰੁਕੀ ਤਾਂ ਉਸਦੀ ਮੰਮੀ ਉਸਨੂੰ ਸਕੂਲ ਬੱਸ ਤੱਕ ਛੱਡਣ ਗਈ। ਬੱਸ 'ਚੋਂ ਸਹਾਇਕ ਕੁੜੀ ਉਤਰੀ ਤੇ ਜ਼ੋਰਾਵਰ ਦੇ ਬੈਗ ਫੜ ਕੇ ਉਸਨੂੰ ਆਪਣੇ ਨਾਲ ਬੱਸ ਦੇ ਅੰਦਰ ਲੈ ਗਈ। ਜ਼ੋਰਾਵਰ ਨੇ ਹੱਥ ਹਿਲਾ ਕੇ ਆਪਣੀ ਮੰਮੀ ਨੂੰ ਬਾਏ ਕੀਤਾ ਤਾਂ ਉਸਦੀ ਮੰਮੀ ਉਸਨੂੰ ਬਾਏ ਕਰਕੇ ਘਰ ਦੇ ਅੰਦਰ ਆ ਗਈ। ਪਹਿਲੀ ਵਾਰੀ ਪੰਜਾਬ ਤੋਂ ਬਾਹਰ ਆਏ ਜ਼ੋਰਾਵਰ, ਇਹ ਸਭ ਕੁਝ ਨਵਾਂ, ਬਿਲਕੁਲ ਨਵਾਂ ਸੀ ਉਸ ਲਈ। ਉਹ ਬੱਸ 'ਚ ਬੈਠਾ ਆਸੇ-ਪਾਸੇ ਦੇ ਬੱਚਿਆਂ ਨੂੰ ਦੇਖ ਰਿਹਾ ਸੀ ਕਿ ਕੁਝ ਦੇਰ ਬਾਅਦ ਉਹਦੇ ਸਾਹਮਣੇ ਵਾਲੀ ਸੀਟ 'ਤੇ ਇੱਕ ਅਰਬੀ ਪਹਿਰਾਵੇ 'ਚ ਆ ਕੇ ਇੱਕ ਕੁੜੀ ਬੈਠੀ। ਜ਼ੋਰਾਵਰ ਨੇ ਉਸਦੇ ਪਾਈ ਹੋਈ ਡਰੈਸ, ਅਜਿਹੀ ਡਰੈਸ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ ਸੀ। ਜ਼ੋਰਾਵਰ ਨੂੰ ਆਪਣੇ ਵੱਲ ਦੇਖਦੇ ਹੋਏ ਦੇਖ ਕੇ ਉਹ ਕੁੜੀ ਦੂਜੇ ਪਾਸੇ ਮੂੰਹ ਘੁਮਾ ਕੇ ਬੈਠ ਗਈ। ਕੁਝ ਦੇਰ ਉਹਨਾਂ ਦਾ ਸਕੂਲ ਵੀ ਆ ਗਿਆ। ਸਾਰੇ ਬੱਚਿਆਂ ਨੂੰ ਇੱਕ ਇੱਕ ਕਰਕੇ ਬੱਸ 'ਚੋਂ ਉਤਾਰਿਆ ਗਿਆ ਤੇ ਫਿਰ ਉਹ ਸਾਰੇ ਆਪਣੀਆਂ ਕਲਾਸਾਂ ਵੱਲ ਨੂੰ ਚੱਲ ਪਏ। ਜਦ ਜ਼ੋਰਾਵਰ ਆਪਣੀ ਕਲਾਸ 'ਚ ਆ ਕੇ ਆਪਣੇ ਪਹਿਲੇ ਬੈਂਚ 'ਤੇ ਬੈਠਿਆ ਤਾਂ ਕੁਝ ਦੇਰ ਬਾਅਦ ਉਹੀ ਬੱਸ ਵਾਲੀ ਕੁੜੀ ਆ ਕੇ ਉਸ ਦੇ ਨਾਲ ਵਾਲੀ ਦੂਸਰੀ ਸਾਈਡ ਦੇ ਬੈਂਚ 'ਤੇ ਆ ਕੇ ਬੈਠ ਗਈ। ਸਾਰਾ ਦਿਨ ਕਲਾਸਾਂ ਲੱਗਦੀਆਂ ਰਹੀਆਂ, ਟੀਚਰ ਆਉਂਦੇ ਰਹੇ ਤੇ ਪੜ੍ਹਾ ਕੇ ਜਾਂਦੇ ਰਹੇ, ਪਰ ਜ਼ੋਰਾਵਰ ਦਾ ਧਿਆਨ ਵਾਰ-ਵਾਰ ਉਸ ਅਰਬੀ ਡਰੈਸ ਵਾਲੀ ਕੁੜੀ ਵੱਲ ਜਾ ਰਿਹਾ ਸੀ। ਇਹ ਦੇਖ ਕੇ ਉਸ ਦੇ ਨਾਲ ਬੈਠਾ ਇੱਕ ਸਾਊਥ ਇੰਡੀਅਨ ਮੁੰਡਾ ਕਹਿਣ ਲੱਗਾ, "ਐਸੇ ਨਹੀਂ ਦੇਖੋ ਦੋਸਤ, ਇਧਰ ਲੜਕਿयों को ऐसे देखना अच्छा नहीं समझा जाता।"
ਉਸ ਮੁੰਡੇ ਦੀ ਗੱਲ ਸੁਣ ਕੇ ਜ਼ੋਰਾਵਰ ਉਸਦੇ ਵੱਲ ਮੂੰਹ ਕਰਕੇ ਕਹਿਣ ਲੱਗਾ, "ऐसा क्यों? मैं तो उस लड़की की ड्रेस देख रहा हूँ ना, ये कैसी ड्रेस है और कितनी सुंदर भी तो है ना। ये उनकी नेशनल ड्रेस है मेरे दोस्त," ਉਸ ਸਾਊਥ ਇੰਡੀਅਨ ਮੁੰਡੇ ਨੇ ਕਿਹਾ। ਉਸਨੇ ਕਹਾ, "ਮੇਰਾ ਨਾਮ ਹੈ ਕੰਨਨ ਸਵਾਮੀ।" ਕਹਿ ਕੇ ਫਿਰ ਉਸਨੇ ਮੁੰਡੇ ਨੇ ਆਪਣਾ ਹੱਥ ਜ਼ੋਰਾਵਰ ਵੱਲ ਵਧਾਇਆ ਤਾਂ ਜ਼ੋਰਾਵਰ ਉਸ ਵੀ ਉਸ ਨਾਲ ਹੱਥ ਮਿਲਾ ਕੇ ਕਹਿਣ ਲੱਗਾ, "ਔਰ ਮੇਰਾ ਨਾਮ ਹੈ ਜ਼ੋਰਾਵਰ ਸਿੰਘ।" ਕੰਨਨ ਕਹਿਣ ਲੱਗਾ, "ਓ ਮਿਸਟਰ ਸਿੰਘ, ਪਗੜੀ ਮੈਨ, ਗੁੱਡ ਗੁੱਡ।" ਜ਼ੋਰਾਵਰ ਕਹਿਣ ਲੱਗਾ, "जी जी, और आप कहाँ से हो?" तो कन्नन ने कहा कि मैं केरला से। तो जोरावर कहने लगा, "तो आज से हम फिर दोस्त हैं, ठीक है ना?" कन्नन बोला, "सही कहा।" ਕੁਝ ਦੇਰ ਬਾਅਦ ਜਦ ਲੰਚ ਟਾਈਮ ਹੋਇਆ ਤਾਂ ਜ਼ੋਰਾਵਰ ਤੇ ਕੰਨਨ ਦੋਨੇ ਆਪਣਾ ਲੰਚ ਲੈ ਕੇ ਕੰਟੀਨ ਵੱਲ ਨੂੰ ਚੱਲ ਪਏ। ਦੁਪਹਿਰ ਨੂੰ ਜਦ ਸਕੂਲੋਂ ਛੁੱਟੀ ਹੋਈ ਤਾਂ ਦੋਵੇਂ ਦੋਸਤ ਬੱਸ 'ਚ ਬੈਠ ਕੇ ਆਪਣੇ ਘਰ ਵੱਲ ਨੂੰ ਚੱਲ ਪਏ। ਜ਼ੋਰਾਵਰ ਜਦ ਸਕੂਲ ਬੱਸ 'ਚੋਂ ਉਤਰਿਆ ਤਾਂ ਉਸਨੇ ਉਹੀ ਕੁੜੀ ਨੂੰ ਆਪਣੇ ਪਿੱਛੇ ਬੈਠੀ ਨੂੰ ਦੇਖਿਆ ਤੇ ਬੱਸ 'ਚੋਂ ਉਤਰ ਕੇ ਬੱਸ ਸਹਾਇਕ ਨਾਲ ਬਾਹਰ ਆ ਗਿਆ। ਬਾਹਰ ਉਸਦੀ ਮੰਮੀ ਖੜ੍ਹੀ ਜ਼ੋਰਾਵਰ ਦਾ ਇੰਤਜ਼ਾਰ ਕਰ ਰਹੀ ਸੀ। ਘਰ ਆ ਕੇ ਜਦ ਉਹ ਰੋਟੀ ਖਾ ਰਿਹਾ ਸੀ ਤਾਂ ਆਪਣੀ ਮੰਮੀ ਨੂੰ ਕਹਿਣ ਲੱਗਾ, "ਮੰਮੀ, ਇੱਥੇ ਦੀਆਂ ਕੁੜੀਆਂ ਕਿਹੋ ਜਿਹੇ ਕੱਪੜੇ ਪਹਿਨਦੀਆਂ ਹਨ?" ਤਾਂ ਜ਼ੋਰਾਵਰ ਦੀ ਮੰਮੀ ਕਹਿਣ ਲੱਗੀ, "ਕਿਹੋ ਜਿਹੇ ਕੱਪੜੇ ਮਤਲਬ ਪੁੱਤ?" ਜ਼ੋਰਾਵਰ ਕਹਿਣ ਲੱਗਿਆ, "ਮੰਮਾ, ਅੱਜ ਮੇਰੀ ਕਲਾਸ 'ਚ ਨਾ ਇੱਕ ਲੋਕਲ ਕੁੜੀ ਦੇਖੀ ਮੈਂ, ਉਸਨੇ ਸਿਰਾਂ ਤੋਂ ਸਿਰ ਤੋਂ ਪੈਰਾਂ ਤੱਕ ਖੁਦ ਨੂੰ ਕੱਪੜਿਆਂ ਨਾਲ ਢਕਿਆ ਹੋਇਆ ਸੀ ਤੇ ਸਿਰ ਉੱਤੇ ਵੀ ਉਹਨੇ ਕਾਲਾ ਜਿਹਾ ਕੱਪੜਾ ਬੰਨ੍ਹਿਆ ਹੋਇਆ ਸੀ, ਭਲਾ ਅਜਿਹਾ ਕਿਉਂ?" ਤਾਂ ਉਸਦੀ ਮੰਮੀ ਕਹਿਣ ਲੱਗੀ, "ਪੁੱਤ, ਉਸ ਨੂੰ ਅਬਾਇਆ ਕਹਿੰਦੇ ਹੈ। ਇਹ ਅਰਬੀਆਂ ਦੀ ਡਰੈਸ ਹੈ, ਜਿਵੇਂ ਸਾਡੇ ਪੰਜਾਬੀ ਔਰਤਾਂ ਦੀ ਹੁੰਦੀ ਹੈ ਨਾ ਸਲਵਾਰ ਕਮੀਜ਼ ਤੇ ਮਰਦਾਂ ਦਾ ਕੁੜਤਾ ਪਜਾਮਾ, ਬਿਲਕੁਲ ਉਵੇਂ ਹੀ ਇਹ ਅਰਬੀ ਔਰਤਾਂ ਦੀ ਡਰੈਸ ਹੈ।
ਜ਼ੋਰਾਵਰ ਕਹਿਣ ਲੱਗਾ, ਪਰ ਮੰਮਾ, ਇੰਨੀ ਗਰਮੀ 'ਚ ਕੋਈ ਏਦਾਂ ਦੇ ਕੱਪੜੇ ਕਿਵੇਂ ਪਹਿਨ ਸਕਦਾ? ਤਾਂ ਉਸਦੀ ਮੰਮੀ ਕਹਿਣ ਲੱਗੀ, ਪੁੱਤ, ਉਹ ਸਭ ਤਾਂ ਨਹੀਂ ਮੈਨੂੰ ਵੀ ਪਤਾ, ਬਾਕੀ ਹੌਲੀ ਹੌਲੀ ਤੈਨੂੰ ਵਕਤ ਦੇ ਨਾਲ ਆਪੇ ਸਭ ਕੁਝ ਪਤਾ ਚੱਲ ਜਾਵੇਗਾ। ਤੂੰ ਹੀ ਆਰਾਮ ਨਾਲ ਰੋਟੀ ਖਾ ਤੇ ਫਿਰ ਆਪਣਾ ਪੜ੍ਹਨ ਬੈਠ ਜਾ। ਤਾਂ ਜ਼ੋਰਾਵਰ ਕਹਿਣ ਲੱਗਾ, ਮੰਮਾ ਜੀ, ਮੇਰਾ ਅੱਜ ਨਾ ਇੱਕ ਨਵਾਂ ਦੋਸਤ ਬਣਿਆ, ਉਸਦਾ ਨਾਮ ਆ ਕੰਨਨ ਸਵਾਮੀ। ਤਾਂ ਮੰਮੀ ਕਹਿਣ ਲੱਗੀ, ਵਾਹ, ਆਉਂਦੇ ਹੀ ਮੇਰੇ ਪੁੱਤ ਨੇ ਦੋਸਤ ਵੀ ਬਣਾ ਲਿਆ, ਚਲੋ ਬਹੁਤ ਚੰਗੀ ਗੱਲ ਆ ਫਿਰ ਤਾਂ। ਫਿਰ ਉਸਦੀ ਰੋਟੀ ਖਾਣ ਤੋਂ ਬਾਅਦ ਮੰਮੀ ਭਾਂਡੇ ਲੈ ਕੇ ਰਸੋਈ 'ਚ ਚਲੀ ਗਈ। ਜ਼ੋਰਾਵਰ ਰੋਟੀ ਖਾ ਕੇ ਆਪਣਾ ਪੜ੍ਹਨ ਬੈਠ ਗਿਆ। ਰਾਤ ਨੂੰ ਜਦ ਉਸਨੂੰ ਬਾਪੂ ਆਪਣੇ ਕੰਮ ਤੋਂ ਆਇਆ ਤਾਂ ਜੋਰੇ ਨੂੰ ਹਾਲ 'ਚ ਬੈਠੇ ਨੂੰ ਦੇਖ ਕੇ ਉਹ ਕਹਿਣ ਲੱਗਾ, ਓਏ ਮੇਰਾ ਪੁੱਤ ਸੁੱਤਾ ਨਹੀਂ ਹਾਲੇ? ਤਾਂ ਜੋਰਾ ਕਹਿਣ ਲੱਗਾ, ਪਾਪਾ, ਕੱਲ੍ਹ ਸ਼ੁੱਕਰਵਾਰ ਹੈ ਨਾ, ਤਾਂ ਸਾਡਾ ਸਕੂਲ ਦੋ ਦਿਨ ਲਈ ਬੰਦ ਹੈ। ਅਰਜਨ ਕਹਿਣ ਲੱਗਾ, ਭਈ ਇਹ ਤਾਂ ਬਹੁਤ ਵਧੀਆ ਗੱਲ ਹੈ, ਹੋਰ ਕਿੱਦਾਂ ਰਿਹਾ ਫਿਰ ਤੇਰਾ ਸਕੂਲ ਦਾ ਪਹਿਲਾ ਦਿਨ, ਮੇਰੇ ਪੁੱਤ ਨੂੰ ਅੱਜ ਕਿਵੇਂ ਲੱਗਿਆ ਸਕੂਲ? ਤਾਂ ਜ਼ੋਰਾਵਰ ਕਹਿਣ ਲੱਗਾ, ਪਾਪਾ ਜੀ, ਬਹੁਤ ਹੀ ਵਧੀਆ ਰਿਹਾ ਸਕੂਲ ਵੀ, ਬਹੁਤ ਹੀ ਵਧੀਆ ਹੈ ਤੇ ਟੀਚਰ ਵੀ, ਮੇਰਾ ਤਾਂ ਸਕੂਲੇ ਬਹੁਤ ਹੀ ਜੀਅ ਲੱਗਾ। ਤਾਂ ਅਰਜਨ ਕਹਿਣ ਲੱਗਿਆ, ਇਹ ਤਾਂ ਬਹੁਤ ਹੀ ਵਧੀਆ ਗੱਲ ਆ ਪੁੱਤ, ਪੜ੍ਹ ਲਿਖ ਕੇ ਨਾ ਤੂੰ ਬਹੁਤ ਵੱਡਾ ਆਦਮੀ ਬਣ ਕੇ ਆਪਣੇ ਬਾਪੂ ਦਾ ਸੁਪਨਾ ਪੂਰਾ ਕਰਨਾ ਏ। ਤਾਂ ਜ਼ੋਰਾਵਰ ਕਹਿਣ ਲੱਗਿਆ, ਕਿਹੜਾ ਸੁਪਨਾ ਪਾਪਾ ਜੀ? ਤਾਂ ਉਸ ਦੀ ਗੱਲ ਸੁਣ ਕੇ ਅਰਜਨ ਆਪਣੇ ਤੇਲ ਨਾਲ ਖਰਾਬ ਹੋਏ ਕਟੇ ਫਟੇ ਹੱਥ ਉਸ ਨੂੰ ਦਿਖਾਉਂਦੇ ਹੋਏ ਕਹਿਣ ਲੱਗਾ, ਪੁੱਤਰਾ, ਆਹ ਦੇਖ, ਤੇਰੇ ਪਿਓ ਨੇ ਸਾਰੀ ਉਮਰ ਗੱਡੀਆਂ ਦੀ ਰਿਪੇਅਰਿੰਗ 'ਚ ਕੱਢ ਦਿੱਤੀ ਆ, ਪਰ ਤੂੰ ਪੜ੍ਹ ਲਿਖ ਕੇ ਕੋਈ ਵਧੀਆ ਜਿਹਾ ਕੰਮ ਕਰਨਾ ਆ, ਸਾਡਾ ਦੋਵਾਂ ਦਾ ਇਹੀ ਸੁਪਨਾ ਹੈ। ਅੱਜ ਤੱਕ ਦੀ ਕਹਾਣੀ ਇੱਥੋਂ ਤੱਕ ਹੀ। ਕਹਾਣੀ ਪਾਠ ਵਧੀਆ ਲੱਗੇ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ।